ਹਰ ਜਨ ਸ਼੍ਰੀ ਵਾਹਿਗੁਰੂ ਸਾਹਿਬ ਜੀ ਬੈੜੀ ਮਹੱਲਾ ਟੋਂਕਾ ਹਰ ਜਨ RAM ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਹਰ ਜਨ ਰਾਗ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਰਹਾਉ ਜੋ ਕਿਛ ਕਰੇ ਸੋ ਆਪੇ ਸੁਆਮੀ ਹਰ ਅਪੇ ਕਰ ਕਮਾਵੇ ਰਉ ਆਪੇ ਹੀਮਤ ਦੇਵੇ ਸੁਆਮੀ ਰਉ ਆਪੇ ਬੋਲ ਬੁਲਾਵੇ ਰਉ ਆਪੇ ਪੰਜ ਤਤ ਵਿਸਥਾਰਾ ਵਿਦਤਾ ਤੂੰ ਪੰਜ ਆਪ ਪਾਵੈ ਜਨ ਨਾਨਕ ਸਤਗੁਰ ਮੇਲੇ ਆਪੇ ਹਰ ਅਪੇ ਤਗਰ ਚੁਕਾਵੇ ਮਰ ਅਪੇ ਪੰਜ ਤਤ ਵਿਸਥਾਰ ਵਿਚ ਤਾ ਤੂ ਪੰਜ ਆਪ ਪਾਵੇ ਜਨ ਨਾਨਕ ਸਤਗੁਰ ਮਿਲਿ ਆਪੇ ਹਰ ਅਪੇ ਤਗਰ ਚੁਕਾਵੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ